ਹਾਂਜੀ, ਡ੍ਰੀਮ ਹਾਊਸ ਚੈਨਲ ਦੇਖ ਰਹੇ ਸਾਰੀ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਦੋਸਤੋ, ਇੱਕ ਵਾਰ ਫਿਰ ਤੋਂ ਇੱਕ ਨਵੇਂ ਮਕਾਨ ਦੀ ਵੀਡੀਓ ਦੇ ਨਾਲ ਹਾਜ਼ਰ ਹੋਏ ਹਾਂ, ਜਿਹੜਾ ਕਿ ਆਪਣੇ ਮਨਸੀਆਂ ਭਾਈ ਕੇ ਪਿੰਡ ਦੇ ਵਿੱਚ ਸੇਲ ਦੇ ਲਈ ਅਵੇਲੇਬਲ ਆ, ਠੀਕ ਹੈ ਜੀ। ਤੇ ਆਹ ਪਿੱਛੇ ਘਰ ਆ, ਠੀਕ ਆ, ਕੁਝ ਇਸ ਤਰ੍ਹਾਂ ਦਾ ਇੰਟਰਫੇਸ ਆ ਤੇ ਸਟਾਰਟਿੰਗ ਤੇ ਆਪਣੇ ਕੁਝ ਇਸ ਤਰ੍ਹਾਂ ਦੇ ਡੋਰ ਲੱਗੇ ਆ ਨਾ। ਤੇ ਕੀ ਪ੍ਰਾਈਸ ਆ ਤੇ ਹਨਾ ਕਿਵੇਂ ਦਾ ਮਕਾਨ ਆ, ਸਾਰਾ ਕੁਝ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੱਸਾਂਗੇ, ਤਾਂ ਇਸ ਕਾਰਨ ਵੀਡੀਓ ਦੇ ਅਖੀਰ ਤੱਕ ਜਰੂਰ ਬਣੇ ਰਹੋ। ਤੇ ਜਿਹੜਾ ਵੀਰ ਚੈਨਲ ਉੱਤੇ ਪਹਿਲੀ ਵਾਰੀ ਆ ਰਿਹਾ ਹੋਵੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦੀ ਲੱਗੀ ਬੈਲ ਵਾਲੀ ਆਈਕਨ ਨੂੰ ਜਰੂਰ ਪ੍ਰੈਸ ਕਰ ਲਿਓ, ਤਾਂ ਕਿ ਆਉਣ ਵਾਲੀ ਕਿਸੇ ਵੀਡੀਓ ਦੀ ਨੋਟੀਫਿਕੇਸ਼ਨ ਤੁਸੀਂ ਮਿਸ ਨਾ ਕਰੋ। ਤੇ ਆਜੋ ਜੀ, ਹੁਣ ਆਪਾਂ ਵੀਡੀਓ ਨੂੰ ਸਟਾਰਟ ਕਰਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਸਾਰਾ ਮਕਾਨ ਵੀ ਕਿਵੇਂ ਕਿਵੇਂ ਦਾ ਬਣਿਆ ਹੋਇਆ। ਪਹਿਲਾਂ ਆਪਣੇ ਕੁਝ ਇਸ ਤਰ੍ਹਾਂ ਦੀ ਐਂਟਰੀ ਹੈ, ਠੀਕ ਆ। ਫਰੰਟ ਤੇ ਆਪਣੇ ਪਾਰਕਿੰਗ ਏਰੀਆ ਵਾ, ਠੀਕ ਆ। ਕਾਫੀ ਖੁੱਲੀ ਸਪੇਸ ਆ, ਮਤਲਬ ਗੱਡੀ ਵਗੈਰਾ ਵਧੀਆ ਦੋ ਤਿੰਨ ਹਨਾ ਆਰਾਮ ਨਾਲ ਪਾਰਕ ਜਾਣੀਆਂ ਵਾ। ਤੇ ਇੱਧਰਲੀ ਸਾਈਡ ਆਪਣੇ ਹਨਾ ਇੱਧਰ ਫਰੰਟ ਤੇ ਵਾਸ਼ਰੂਮ ਆ, ਤੇ ਵਾਸ਼ਰੂਮ ਵੀ ਆ, ਨਾਲ ਟਾਇਲਟ ਵੀ ਬਣੇ ਹੋਏ ਆ, ਠੀਕ ਆ। ਬਾਹਰ ਵਾਸ਼ਿੰਗ ਬੇਸਿਨ ਵੀ ਲੱਗਿਆ ਹੋਇਆ ਤੇ ਇਹਨੂੰ ਵੀ ਟਾਇਲ ਵਗੈਰਾ ਪ੍ਰੋਪਰ ਲੱਗੀ ਹੋਈ ਆ, ਠੀਕ ਆ। ਤੇ ਕਾਫੀ ਖੁੱਲੀ ਸਪੇਸ ਹੈ ਇੱਧਰਲੀ ਸਾਈਡ ਵੀ। ਤੇ ਇੱਧਰ ਆਪਣਾ ਫਰੰਟ ਤੇ ਜਿਹੜਾ ਹੈਗਾ ਪਹਿਲਾ ਬੈੱਡਰੂਮ ਆ, ਠੀਕ ਹੈ ਜੀ। ਇਹਨੂੰ ਵੀ ਪੂਰੇ ਹੈਵੀ ਡੋਰ ਲੱਗੇ ਹੋਏ ਆ, ਠੀਕ ਆ। ਪਹਿਲਾਂ ਆਪਣਾ ਜਾਲੀ ਵਾਲਾ ਲੱਗਿਆ, ਮਤਲਬ ਐਂ ਜਦੋਂ ਆਪਾਂ ਨਾ ਖੋਲਦੇ ਆ ਉਦੋਂ ਹੀ ਫੀਲ ਹੁੰਦਾ ਵੀ ਹਾਂ ਪੂਰਾ ਹੈਵੀ ਮਟੀਰੀਅਲ ਲੱਗਿਆ ਹੋਇਆ। ਤੇ ਇਸ ਤੋਂ ਬਾਅਦ ਹਨਾ ਜਿਹੜਾ ਆਪਣਾ ਵੁਡਨ ਵਾਲਾ ਡੋਰ ਹੁੰਦਾ ਵਾ ਉਹ ਵਾ, ਠੀਕ ਆ। ਤੇ ਇੱਧਰਲੀ ਸਾਈਡ ਨੈਚੁਰਲ ਲਾਈਟ ਦੇ ਲਈ ਵਿੰਡੋ ਛੱਡੀ ਵੀ ਆ, ਵੈਂਟੀਲੇਸ਼ਨ ਤੇ ਨੈਚੁਰਲ ਲਾਈਟ ਦੇ ਲਈ। ਤੇ ਉਸ ਤੋਂ ਬਾਅਦ ਕੁਝ ਇਸ ਤਰ੍ਹਾਂ ਦਾ ਆਪਣਾ ਰੂਮ ਆ, ਠੀਕ ਆ। ਰੂਮ ਕਾਫੀ ਖੁੱਲਾ ਡੁੱਲਾ ਹਨਾ, ਵਧੀਆ ਡਬਲ ਬੈੱਡ ਲੱਗਿਆ ਵਾ, ਦੇਖ ਲਓ ਹਨਾ। ਤੇ ਉਸ ਤੋਂ ਬਾਅਦ ਵੀ ਕਾਫੀ ਸਪੇਸ ਆ ਤੇ ਜਿਹੜੀ ਟਾਈਲ ਹੈ ਨਾ ਉਹ ਪੂਰੇ ਮਕਾਨ ਦੇ ਵਿੱਚ ਲੱਗੀ ਹੋਈ ਆ, ਠੀਕ ਆ। ਤੇ ਇੱਧਰ ਇਹਦੇ ਨਾਲ ਹੀ ਹਨਾ ਜਿਹੜਾ ਆਪਣਾ ਡੋਰ ਇਹ ਵਾਲੇ ਰੂਮ ਦਾ ਇੱਧਰ ਵੀ ਓਪਨ ਹੁੰਦਾ ਵਾ, ਇਹ ਬਾਹਰੋਂ ਵੀ ਹੁੰਦਾ, ਮਤਲਬ ਇਹਨੂੰ ਆਪਾਂ ਗੈਸਟ ਰੂਮ ਵੀ ਬਣਾ ਸਕਦੇ ਹਾਂ, ਉਹ ਤੁਹਾਡੀ ਵਿਸ਼ ਆ, ਠੀਕ ਆ। ਤੇ ਆਪਣਾ ਕੁਝ ਇਸ ਤਰ੍ਹਾਂ ਦਾ ਇੱਥੇ ਇੱਕ ਲੌਬੀ ਏਰੀਆ, ਠੀਕ ਆ, ਇੰਨਾ ਕੁ। ਤੇ ਜੇ ਆਪਾਂ ਇੱਧਰਲੀ ਸਾਈਡ ਦੀ ਗੱਲ ਕਰੀਏ, ਠੀਕ ਹੈ ਜੀ, ਇਹ ਆਪਣਾ ਸੈਕੰਡ ਬੈੱਡਰੂਮ ਆ, ਠੀਕ ਹੈ। ਇੱਥੇ ਲਾਈਟਸ ਵਗੈਰਾ ਥੋੜੀਆਂ ਹੈ ਨਹੀਂ ਆ, ਤਾਂ ਕਰਕੇ ਇਦਾਂ ਹੀ ਆਪਾਂ ਨੂੰ ਸ਼ੂਟ ਕਰਨਾ ਪੈ ਰਿਹਾ ਵਾ। ਤੇ ਰੂਮ ਵੀ ਇਹ ਵੀ ਦੇਖ ਲਓ ਨਾ, ਪੂਰਾ ਮਤਲਬ ਡਬਲ ਸਾਈਜ਼ ਦਾ ਵਾ ਤੇ ਵਧੀਆ ਖੁੱਲਾ ਡੁੱਲਾ ਵਾ, ਠੀਕ ਆ। ਤੇ ਇਸ ਦੇ ਨਾਲ ਹੀ ਇੱਧਰ ਆਪਣਾ ਜਿਹੜਾ ਹੈ ਨਾ ਪਿਛਲੀ ਸਾਈਡ, ਇਹ ਨਾਲ ਅਟੈਚ ਵਾਸ਼ਰੂਮ ਆ, ਠੀਕ ਆ, ਬੈਕ ਸਾਈਡ ਤੇ। ਤੇ ਵਾਸ਼ਰੂਮ ਵੀ ਦਿਖਾ ਦੂੰ ਮਾੜਾ ਜਿਹਾ, ਇਹ 'ਚ ਮਤਲਬ ਟਾਈਲ ਵਗੈਰਾ ਲੱਗੀ ਹੋਈ ਆ, ਠੀਕ ਆ, ਸ਼ਾਵਰ ਵਗੈਰਾ ਹੈਗਾ ਵਾ, ਪੂਰਾ ਮਤਲਬ ਵਧੀਆ ਕੰਡੀਸ਼ਨ ਦੇ ਵਿੱਚ ਹੈ ਇਹ ਵੀ। ਤੇ ਇੱਧਰਲੀ ਸਾਈਡ ਤੇ ਜੇ ਆਪਾਂ ਗੱਲ ਕਰੀਏ, ਆਹ ਆਪਣਾ ਕੁਛ ਏਰੀਆ ਵਾ, ਠੀਕ ਆ, ਜਿਹਨੂੰ ਆਪਾਂ ਮਤਲਬ ਕਿ ਐਜ਼ ਆ ਉੱਦਾਂ ਵੀ ਲੌਬੀ ਏਰੀਆ ਯੂਜ਼ ਕਰ ਸਕਦੇ ਆ ਜਾਂ ਉੱਦਾਂ ਫਿਰ ਕਿਚਨ ਦੇ ਨਾਲ ਆ, ਠੀਕ ਆ, ਉੱਦਾਂ ਵੀ ਯੂਜ਼ ਕਰ ਸਕਦੇ ਆ ਆਪਾਂ ਐਜ਼ ਆ ਡਾਈਨਿੰਗ ਏਰੀਆ ਵੀ। ਇੱਧਰਲੀ ਸਾਈਡ ਆਪਣਾ ਕਿਚਨ ਆ ਗਿਆ, ਠੀਕ ਆ। ਕਿਚਨ ਕੁਛ ਇਸ ਤਰ੍ਹਾਂ ਦਾ ਵਾ, ਠੀਕ ਆ, ਸਟੇਅਰਸ ਦੇ ਥੱਲੇ ਆਪਣਾ ਕਿਚਨ ਇਹ। ਤੇ ਇੱਥੇ ਆਪਣੇ ਹਨਾ ਦੇਖ ਲਓ ਆਹ ਸ਼ੈਲਫਾਂ ਵਗੈਰਾ ਪਈਆਂ ਹੋਈਆਂ ਨੇ ਤੇ ਸਾਈਡ ਤੇ ਵੀ ਟਾਈਲ ਲੱਗੀ ਆ। ਤੇ ਇੱਧਰਲੀ ਸਾਈਡ ਆਪਣਾ ਜਿਹੜਾ ਟੈਪ ਆ, ਠੀਕ ਆ, ਵਾਸ਼ ਬੇਸਿਨ ਜਿਹਨੂੰ ਆਪਾਂ ਕਹਿ ਦਈਏ, ਤੇ ਆ ਵੀ ਇਹਨਾਂ ਨੇ ਇੱਥੇ ਹਨਾ ਲਵਾਇਆ ਹੋਇਆ ਆਪਣਾ ਮਤਲਬ ਕਿ ਭਾਂਡੇ ਵਗੈਰਾ ਰੱਖਣ ਲਈ, ਠੀਕ ਆ। ਤੇ ਅੱਜ ਹੁਣ ਆਪਾਂ ਤੁਹਾਨੂੰ ਉੱਤੇ ਦਿਖਾਉਂਦੇ ਆ। ਤੇ ਆਹ ਆਪਣੀ ਫਰੰਟ ਤੋਂ ਐਂਟਰੀ ਸੀਗੀ, ਠੀਕ ਆ, ਤੇ ਕੁਛ ਇਸ ਤਰ੍ਹਾਂ ਦੀਆਂ ਸਟੇਅਰਸ ਜਾ ਰਹੀਆਂ ਨੇ, ਨਾਲ ਆਪਣੇ ਰੈਂਪ ਵਗੈਰਾ ਲੱਗਿਆ ਹੋਇਆ, ਸਟੀਲ ਦਾ ਵਰਕ ਹੋਇਆ ਹੋਇਆ ਸਾਰਾ। ਤੇ ਆਹ ਚੀਜ਼ ਚੈੱਕ ਕਰਾ ਦਿਓ ਹਨਾ, ਮਤਲਬ ਟਾਇਲ ਵਗੈਰਾ ਪੌੜੀਆਂ ਤੋਂ ਹੀ ਲਵਾਈ ਵੀ ਆ ਵੀ ਉਵੇਂ ਨਹੀਂ ਥੱਲੇ ਥੱਲੇ। ਤੇ ਇਸ ਤੋਂ ਬਾਅਦ ਆਪਣਾ ਕੁਝ ਥੋੜਾ ਜਿਹਾ ਏਰੀਆ ਇੱਧਰ ਵੀ ਆ ਜਾਂਦਾ ਵਾ, ਆ ਵੀ ਮਤਲਬ ਆਪਾਂ ਇੱਥੇ ਵੀ ਆਪਦਾ ਸਮਾਨ ਵਗੈਰਾ ਜਿਹੜਾ ਹਨਾ ਐਕਸਟਰਾ ਹੁੰਦਾ ਵਾ ਉਹ ਰੱਖ ਸਕਦੇ ਹਾਂ, ਠੀਕ ਆ। ਜਿਵੇਂ ਕਈ ਵਾਰ ਮੰਜੇ ਵਗੈਰਾ ਰੱਖਣੇ ਹੁੰਦੇ ਜਾਂ ਫਿਰ ਹੋਰ ਕੋਈ ਵੀ ਐਕਸਟਰਾ ਸਮਾਨ, ਉਹ ਆਪਾਂ ਤਾਂ ਵੀ ਰੱਖ ਸਕਦੇ ਹਾਂ, ਹੈਗੀ ਆ ਸਪੇਸ ਇੱਥੇ ਵੀ। ਤੇ ਇੱਥੇ ਵੀ ਡਬਲ ਡੋਰ ਲੱਗੇ ਹੋਏ ਨੇ, ਠੀਕ ਆ। ਆਹ ਜਾਲੀ ਵਾਲਾ ਆਪਣੇ ਜਿਹੜਾ ਉੱਪਰ ਹਨਾ ਹੁੰਦੀ ਆ ਨਾ ਮੋਮਟੀ, ਉਹ ਤੇ ਵੀ, ਠੀਕ ਆ, ਦੂਸਰਾ ਵੀ ਲੱਗਿਆ ਵੁਡਨ ਵਾਲਾ ਤੇ ਜਾਲੀ ਵਾਲਾ ਵੀ ਲੱਗਿਆ। ਤੇ ਨਾਲ ਹੀ ਇਹਦੇ ਇੱਧਰੋਂ ਵੀ ਐਂਟਰੀ ਹੈਗੀ ਆ, ਠੀਕ ਆ।
ਜੇ ਮਤਲਬ ਕਿ ਹਨਾ ਆਪਾਂ ਉੱਧਰੋਂ, ਕਿਉਂਕਿ ਤੁਹਾਨੂੰ ਪਤਾ ਚੜ੍ਹਨਾ ਔਖਾ ਹੁੰਦਾ ਪੌੜੀਆਂ ਤੋਂ, ਤਾਂ ਆਪਾਂ ਇੱਧਰੋਂ ਵੀ ਹਨਾ ਉਹ ਖੋਲ੍ਹ ਸਕਦੇ ਹਾਂ ਜੇ ਸਮਾਨ ਸਮੂਨ ਕੱਢਣਾ ਹੋਵੇ। ਤੇ ਇੱਧਰਲੀ ਸਾਈਡ ਆ ਆਪਣਾ ਪੂਜਾ ਰੂਮ ਬਣਾਇਆ ਹੋਇਆ, ਠੀਕ ਹੈ, ਇਹਨਾਂ ਨੇ ਉੱਪਰ। ਤੇ ਇਹ ਵੀ ਦੇਖ ਲਓ ਨਾ, ਮਤਲਬ ਇਹ ਘਰ 'ਚ ਨਾ ਇਹ ਰਹਿ ਨਹੀਂ ਰਹੇ, ਤਾਂ ਕਰਕੇ ਯੂਜ਼ ਨਹੀਂ ਕਰ ਰਹੇ, ਤਾਂ ਕਰਕੇ ਥੋੜ੍ਹਾ ਜਿਹਾ ਸਫਾਈ ਸਫੂਈ ਦਾ ਉਵੇਂ ਆ, ਤੇ ਉੱਦਾਂ ਵਧੀਆ ਬਣਿਆ ਹੋਇਆ, ਠੀਕ ਆ, ਸਾਰਾ ਕੁਝ ਹੀ ਆ। ਤੇ ਇੱਧਰ ਇਹਨਾਂ ਨੇ ਆਪਣਾ ਚੁੱਲ੍ਹੇ ਚੌਂਕੀ ਵਾਲਾ ਸਿਸਟਮ ਬਣਾਇਆ ਹੋਇਆ ਵਾ, ਤੇ ਉੱਤੋਂ ਕੁਛ ਇਸ ਤਰ੍ਹਾਂ ਦਾ ਵਿਊ ਹੁੰਦਾ, ਠੀਕ ਆ। ਆਹ ਸਾਹਮਣੇ ਤੋਂ ਮਤਲਬ ਫਰੰਟ ਤੇ ਹੀ ਆ ਇਹ ਘਰ ਆਪਣਾ, ਰੋਡ ਤੇ ਆ, ਦੇਖ ਲਓ ਮੇਨ ਰੋਡ ਤੇ ਆ ਇਹ, ਮਨਸੀਹਾਂ ਭਾਈ ਕੇ ਜਿਹੜਾ ਪਿੰਡ ਆ ਉਹਦੀ ਮੇਨ ਰੋਡ ਤੇ ਆ ਬਿਲਕੁਲ। ਤੇ ਕੈਮਰੇ ਵਗੈਰਾ ਵੀ ਲੱਗੇ ਹੋਏ ਆ, ਉਹ ਵੀ ਹਨਾ ਵਿੱਚ ਹੀ ਦੇਣੇ ਆ ਜਿਹਨੂੰ ਵੀ ਸੇਲ ਕਰਨਾ ਵਾ, ਸਾਰਾ ਕੁਝ ਜਿੰਨਾ ਵੀ ਘਰ ਦੇ ਵਿੱਚ ਹੈਗਾ ਸਾਰਾ ਕੁਝ ਵਿੱਚ ਹੀ ਸੇਲ ਕਰਨਾ ਵਾ। ਤੇ ਜਿਹੜਾ ਮਕਾਨ ਦਾ ਪ੍ਰਾਈਸ ਆ ਉਹ ਹੈਗਾ ਜੀ, ਇਹਨਾਂ ਨੇ 15 ਲੱਖ ਰੁਪਇਆ ਡਿਮਾਂਡ ਕੀਤੀ ਆ, ਠੀਕ ਆ। ਬਾਕੀ ਤੁਹਾਨੂੰ ਪਤਾ ਮੌਕੇ ਤੇ ਘੱਟ ਵੱਧ ਹੋ ਜਾਂਦਾ ਵਾ। ਤੇ ਜਿਹੜਾ ਵੀਰ ਵੀ ਆਪਣੀ ਵੀਡੀਓ ਦੇ ਰਾਹੀਂ ਆਊਗਾ ਉਹਦਾ ਸਪੈਸ਼ਲ ਅਲੱਗ ਤੋਂ ਮਾਣ ਤਾਣ ਕੀਤਾ ਜਾਊਗਾ। ਤੇ ਆਪਾਂ ਜਗ੍ਹਾ ਦੀ ਗੱਲ ਕਰ ਲਈਏ ਤਾਂ ਇਹ 4 ਵਿਸਵੇ ਜਗ੍ਹਾ ਵਾ, ਠੀਕ ਆ, ਲਗਭਗ 4 ਵਿਸਵੇ ਜਗ੍ਹਾ ਵਾ ਇਹ। ਤੇ ਉੱਦਾਂ ਵਧੀਆ ਬਣਿਆ ਹੋਇਆ ਵਾ, ਠੀਕ ਹੈ ਜੀ। ਤੇ ਰੇਟ ਵੀ ਬਿਲਕੁਲ ਜਾਇਜ਼ ਆ, ਬਿਲਕੁਲ ਬਜਟ ਹਾਊਸ ਆ, ਪੂਰਾ ਪ੍ਰੋਪਰ ਤਿਆਰ ਹੋਇਆ ਹੋਇਆ, ਠੀਕ ਆ। ਆਹ ਦੇਖ ਲਓ ਨਾ, ਇੱਥੇ ਵੀ ਜੰਗਲਾ ਵਗੈਰਾ ਆਪਣਾ ਪੂਰਾ ਲੱਗਿਆ ਹੋਇਆ ਵਾ, ਤੇ ਨੀਚੇ ਵੀ ਆਪਣੇ ਉਹ ਦੇਖ ਲਓ ਗੇਟ ਦੇ ਉੱਪਰ ਵੀ ਲੱਗਿਆ ਹੋਇਆ, ਠੀਕ ਆ, ਉਹ ਜਿਹੜੇ ਹੁੰਦੇ ਆ ਮਤਲਬ ਕਿ ਸੇਫਟੀ ਦੇ ਲਈ, ਤੇ ਉਹਦੇ ਉੱਪਰ ਵੀ ਲੱਗਿਆ ਹੋਇਆ, ਤੇ ਮੂਹਰੇ ਸਰਚ ਲਾਈਟ ਲੱਗੀ ਆ, ਠੀਕ ਆ, ਕੈਮਰੇ ਵਗੈਰਾ ਸਾਰਾ ਕੁਛ ਆ। ਤੇ ਬਸ ਆਹੀ ਸੀਗੀ ਅੱਜ ਦੀ ਵੀਡੀਓ। ਦੱਸਿਓ ਮਕਾਨ ਤੁਹਾਨੂੰ ਕਿਵੇਂ ਦਾ ਲੱਗਿਆ ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਉਹ ਵੀ ਤੁਸੀਂ ਸਾਨੂੰ ਕਮੈਂਟਸ ਦੇ ਵਿੱਚ ਦੱਸ ਸਕਦੇ ਹੋ। ਤੇ ਇਸ ਤੋਂ ਇਲਾਵਾ ਆਪਾਂ ਦੱਸ ਦਈਏ ਕਿ ਆਪਾਂ ਲੋਨ ਦੇ ਸਰਵਿਸ ਵੀ ਪ੍ਰੋਵਾਈਡ ਕਰਦੇ ਹਾਂ। ਜੇਕਰ ਤੁਸੀਂ ਕਿਸੇ ਵੀ ਪ੍ਰਾਪਰਟੀ ਨੂੰ ਖਰੀਦਣ ਦੇ ਵਿੱਚ ਇੰਟਰਸਟਿਡ ਹੋ ਤੇ ਤੁਹਾਡੇ ਕੋਲ ਪੈਸਿਆਂ ਦੀ ਘਾਟ ਆ, ਠੀਕ ਆ, ਤਾਂ ਤੁਸੀਂ ਉੱਤੇ ਦਿੱਤੇ ਨੰਬਰ ਤੇ ਕਾਲ ਕਰਕੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਤੁਹਾਨੂੰ ਲੋਨ ਦੀ ਸਰਵਿਸ ਵੀ ਪ੍ਰੋਵਾਈਡ ਕਰਾ ਦਾਂਗੇ ਜਿੰਨਾ ਵੀ ਤੁਸੀਂ ਚਾਹੁੰਦੇ ਹੋਵੋਗੇ। ਤੇ ਇਸ ਤੋਂ ਇਲਾਵਾ ਜੇਕਰ ਤੁਸੀਂ ਆਪਣੇ ਕਿਸੇ ਮਕਾਨ ਜਾਂ ਘਰ ਦੀ ਵੀਡੀਓ ਪਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਸਾਨੂੰ ਉੱਤੇ ਦਿੱਤੇ ਨੰਬਰ ਤੇ ਕਾਲ ਕਰਕੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਬਸ ਆਹੀ ਸੀਗੀ ਅੱਜ ਦੀ ਵੀਡੀਓ, ਤੇ ਮਿਲਦੇ ਹਾਂ ਹੁਣ ਕਿਸੇ ਹੋਰ ਨਵੇਂ ਮਕਾਨ ਦੇ ਨਾਲ। ਸਤਿ ਸ਼੍ਰੀ ਅਕਾਲ।